ਮਰਤਾ ਮਰਤਾ ਜਗ ਮੁਆ, ਮਰ ਭੇ ਨ ਜਾਣਿਆ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ।
ਭਾਦੜੋਂ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ। ਸਾਰੀ ਸੰਗਤ ਕਹਿ ਦਿਓ ਵਾਹਿਗੁਰੂ ਜੀ।
ਜੀ ਕਾਬ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਜੀ ਕਾਬ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਜੀ ਕਾਬ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ।
ਕਈਆਂ ਜਨਮਾਂ ਦੀ ਸਾਨੂੰ ਤਾਂਘ ਪ੍ਰੀਤਮਾ, ਚੰਦ ਤੂੰ ਅਸੀਂ ਚਕੋਰ ਵਾਂਗ ਪ੍ਰੀਤਮਾ।
ਤੇਰਿਆਂ ਗੁਣਾਂ ਨੂੰ ਲਿਖ ਗਾਈ ਜਾਈਏ ਜੀ, ਮੰਜ਼ਲਾਂ ਦੀ ਵਾਟ ਨੂੰ ਮੁਕਾਈ ਜਾਈਏ ਜੀ।
ਕਈਆਂ ਜਨਮਾਂ ਦੀ ਸਾਨੂੰ ਤਾਂਘ ਪ੍ਰੀਤਮਾ, ਚੰਦ ਤੂੰ ਅਸੀਂ ਚਕੋਰ ਵਾਂਗ ਪ੍ਰੀਤਮਾ।
ਤੇਰਿਆਂ ਗੁਣਾਂ ਨੂੰ ਲਿਖ ਗਾਈ ਜਾਈਏ ਜੀ, ਮੰਜ਼ਲਾਂ ਦੀ ਵਾਟ ਨੂੰ ਮੁਕਾਈ ਜਾਈਏ ਜੀ।
ਜੀ ਪੈਣ ਤੇਰੇ ਨਾਮ ਸੰਗ ਯਾਰੀਆਂ, ਸਕੇ ਨਾ ਮਾਇਆ ਨਾਗਣੀ ਡੰਗ ਹੈ।
ਜੀ ਕਾਬ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਜੀ ਕਾਬ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ।
ਸੂਰਾ ਸੰਗ ਮੰਗ ਰਹੇ ਅਸੀਂ ਬੈਰ ਜੇ, ਆਤਮਿਕ ਮੰਡਲ ਸੁਰਤ ਠਹਿਰ ਜੇ।
ਸੁਣ ਕੇ ਸਰੋਤਿਆਂ ਦੀ ਟਿਕੇ ਬਿਰਤੀ, ਪਹਿਰਾ ਕਰੇ ਜਿਹੜੇ ਧਰਮ ਦੀ ਕੀਰਤੀ।
ਸੂਰਾ ਸੰਗ ਮੰਗ ਰਹੇ ਅਸੀਂ ਬੈਰ ਜੇ, ਆਤਮਿਕ ਮੰਡਲ ਸੁਰਤ ਠਹਿਰ ਜੇ।
ਸੁਣ ਕੇ ਸਰੋਤਿਆਂ ਦੀ ਟਿਕੇ ਬਿਰਤੀ, ਪਹਿਰਾ ਕਰੇ ਜਿਹੜੇ ਧਰਮ ਦੀ ਕੀਰਤੀ।
ਜੀ ਗਲੇ ਦੀਆਂ ਜੀ ਗਲੇ ਦੀਆਂ ਘੁੰਮਣ ਗਰਾਰੀਆਂ, ਤੇ ਰਾਗਾਂ ਵਾਲਾ ਚਾਹੀਦਾ ਰੰਗ ਹੈ।
ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ।
ਸੰਦ ਸੁਣ ਮੰਦ ਮੰਤ ਦੂਰ ਹੋ ਜਾਏ, ਸੱਚੇ ਤੇਰੇ ਨਾਮ ਦਾ ਸਰੂਰ ਹੋ ਜਾਏ।
ਦੂਰ ਦਿਲੋਂ ਅੰਦਰੋਂ ਜ਼ਰੂਰ ਹੋ ਜਾਏ, ਕਾਬ ਨੌਵੀਂ ਨਸੀਬ ਭਰਪੂਰ ਹੋ ਜਾਏ।
ਸੰਦ ਸੁਣ ਮੰਦ ਮੰਤ ਦੂਰ ਹੋ ਜਾਏ, ਸੱਚੇ ਤੇਰੇ ਨਾਮ ਦਾ ਸਰੂਰ ਹੋ ਜਾਏ।
ਦੂਰ ਦਿਲੋਂ ਅੰਦਰੋਂ ਜ਼ਰੂਰ ਹੋ ਜਾਏ, ਕਾਬ ਨੌਵੀਂ ਨਸੀ ਭਰਪੂਰ ਹੋ ਜਾਏ।
ਲਾਈਏ ਭਵ ਸਾਗਰ ਚ ਤਾਰੀਆਂ, ਜੋ ਜਾਈਏ ਪਰ ਦੂਸਰੇ ਲੰਘ ਹੈ।
ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ।
ਲਘੂ ਗੁਰੂ ਮਿਲੇ ਕਾਫੀਏ ਤੇ ਮਾਤਰਾ, ਖਿਆਲ ਸੂਫੀ ਜਗ ਦੀ ਕਰਨ ਯਾਤਰਾ।
ਮਾਲਕ ਦੀ ਰੱਬੀ ਇਲਹਾਮ ਦੇ ਦਿਓ, ਆਮਦ ਸੰਬੰਧੀ ਸੁਬਹ ਸ਼ਾਮ ਦੇ ਦਿਓ।
ਲਘੂ ਗੁਰੂ ਮਿਲੇ ਕਾਫੀਏ ਤੇ ਮਾਤਰਾ, ਖਿਆਲ ਸੂਫੀ ਜਗ ਦੀ ਕਰਨ ਯਾਤਰਾ।
ਮਾਲਕ ਦੀ ਰੱਬੀ ਇਲਹਾਮ ਦੇ ਦਿਓ, ਆਮਦ ਸੰਬੰਧੀ ਸੁਬਹ ਸ਼ਾਮ ਦੇ ਦਿਓ।
ਜੀ ਨਾਮ ਦੀਆਂ ਮਾਰ ਕੇ ਕਟਾਰੀਆਂ, ਵਿਕਾਰਾਂ ਤੋਂ ਜਿਤਾ ਦਿਓ ਜੰਗ ਹੈ।
ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ।
ਕਰਜ਼ਾਂ ਦੇ ਭਾਂਡਿਆਂ 'ਚ ਜਾਨ ਪੈ ਜਾਏ, ਸੱਚ ਵਾਲੇ ਪੱਖ ਦਾ ਬਿਆਨ ਪੈ ਜਾਏ।
ਬਿਰਤੀ ਦਾ ਕਰੋ ਖਤਮ ਖਟਾਓ ਜੀ, ਚਿੱਤ ਗੁਰਜੰਟ ਸਿੰਘ ਦਾ ਟਿਕਾਓ ਜੀ।
ਜੇ ਬਹਿਣਾ ਹੋਵੇ ਧਿਆਨ 'ਚ ਲਿਖਾਰੀਆ, ਕਰੇ ਨਾ ਕੋਈ ਆਣ ਕੇ ਤੰਗ ਹੈ।
ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਜੀ ਕਾਬ ਦੀਆਂ ਟਕਣ ਕਿਆਰੀਆਂ, ਸ਼ਹਿਰਾ ਜੀ ਤੇਰੇ ਦਰ ਤੋਂ ਮੰਗ ਹੈ। ਸ਼ਹਿਰਾ ਜੀ ਤੇਰੇ ਤੋਂ ਮੰਗ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਹਜ਼ੂਰ ਜੁੜ ਬੈਠੇ ਸੁਭਾਜਮਾਨ ਸਤਸੰਗੀ ਜਨੋ, ਅੰਮ੍ਰਿਤ ਵੇਲੇ ਤੋਂ ਲਵਾ ਰਹੇ ਹਾਜ਼ਰੀਆਂ, ਸੰਗਰਾਂਦ ਦੇ ਦਿਹਾੜੇ ਨੂੰ ਲੈ ਕਰਕੇ ਧੰਨ ਧੰਨ ਸ਼ਹੀਦ ਬਾਬਾ ਬਾਜ ਸਿੰਘ ਜੀਆਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਜੁੜ ਬੈਠੇ ਸਰਬੱਤ ਮਾਈ ਭਾਈ। ਸਭ ਤੋਂ ਪਹਿਲਾਂ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਇੱਕ ਵਾਰੀ ਬੁਲੰਦ ਆਵਾਜ਼ ਵਿੱਚ ਨਿਵਾਓ ਸੀਸ, ਬਖਸ਼ੋ ਫਤਿਹ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਸਾਡੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਗਿਆਨੀ ਗੁਰਲਾਲ ਸਿੰਘ ਜੀ ਆਪ ਸਰਬੱਤ ਸੰਗਤਾਂ ਦੇ ਨਾਲ ਗੁਰ ਇਤਿਹਾਸ ਦੀ ਸਾਂਝ ਪਾ ਕੇ ਗਏ। ਸੋ ਹੁਣ ਦਾਸੀਆਂ ਦੇ ਜਥੇ ਨੇ ਆਪ ਸਰਬੱਤ ਸੰਗਤਾਂ ਦੇ ਨਾਲ ਜੋ ਪਿੰਡ ਤਾਰਾ ਸਿੰਘ, ਪਿੰਡ ਵਾਂ ਦੇ ਰਹਿਣ ਵਾਲੇ ਬਾਬਾ ਤਾਰਾ ਸਿੰਘ, ਜਿਨ੍ਹਾਂ ਦੀ ਸ਼ਹੀਦੀ ਆਪ ਸਰਬੱਤ ਸੰਗਤ ਦੇ ਨਾਲ ਸਾਂਝੀ ਕਰਨੀ ਹੈ। ਸਾਧ ਸੰਗਤ ਜੀ, ਪਿੰਡ ਭੁੱਸਿਆਂ ਦੇ ਰਹਿਣ ਵਾਲੇ ਜਿਨ੍ਹਾਂ ਦਾ ਜਨਮ ਭੁੱਸੇ ਹੋਇਆ, ਉਹਨਾਂ ਦਾ ਨਾਮ ਬਾਬਾ ਬਘੇਲ ਸਿੰਘ, ਉੱਥੋਂ ਦੇ ਰਹਿਣ ਵਾਲੇ ਸਰਦਾਰ ਅਮਰ ਸਿੰਘ। ਲੇਕਿਨ ਆਪਣੇ ਨਜ਼ਦੀਕ ਪਿੰਡ ਝਬਾਲ, ਇੱਥੇ ਵੀ ਬਾਬਾ ਬਘੇਲ ਸਿੰਘ ਜੀ ਦਾ ਆਪਣੇ ਨਜ਼ਦੀਕ ਵੀ ਗੁਰਦੁਆਰਾ ਬਣ ਗਿਆ। ਸਾਧ ਸੰਗਤ ਜੀ, ਬਾਬਾ ਬਘੇਲ ਸਿੰਘ ਦਾ ਜਨਮ ਪਿੰਡ ਭੁੱਸੇ ਹੋਇਆ ਸੀ। ਹੁਣ ਸਾਧ ਸੰਗਤ ਜੀ, ਨੌਸ਼ਹਿਰੇ ਦਾ ਰਹਿਣ ਵਾਲਾ ਸਾਹਿਬ ਰਾਏ ਚੌਧਰੀ, ਉਹ ਚਰਾਉਂਦਾ ਸਿੱਖਾਂ ਦੇ ਖੇਤਾਂ 'ਚ ਘੋੜੀਆਂ। ਉਹਨੂੰ ਡੱਕਣ ਲਈ ਕਿਹਾ ਕਿ ਸਾਡੀ ਜਿਹੜੀ ਫਸਲ ਏ ਨਾ ਖਰਾਬ ਕਰ। ਭਾਈ ਤਾਰਾ ਸਿੰਘ ਵਾਨ ਭਾਈ ਮਾਲੀ ਸਿੰਘ ਦੇ ਹੱਥ ਸੁਨੇਹਾ ਘੱਲਿਆ। ਭਾਈ ਮਾਲੀ ਸਿੰਘ ਨੇ ਜਾ ਕੇ ਕਿਹਾ, ਚੌਧਰੀ ਸਾਹਿਬ, ਘੋੜੀਆਂ ਨਾ ਚਰਾਓ। ਉਹਨੇ ਅੱਗੋਂ ਕਿਹਾ ਕਿ ਜੇ ਤੁਸੀਂ ਚਾਹੁੰਦੇ ਕਿ ਘੋੜੀਆਂ ਖੇਤਾਂ 'ਚ ਚਰਾਉਣੀਆਂ ਬੰਦ ਕਰ ਦਿੱਤੀਆਂ ਜਾਣ, ਤਾਂ ਜਿਹੜੇ ਉਹਨੇ ਪਾਪੀ ਨੇ ਜੋ ਮਰਜ਼ੀ ਕਿਹਾ ਹੋਵੇ ਆਪਾਂ ਸਤਿਕਾਰ ਦੇਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆਂਹਦੀ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲਦੇ ਪਾਪੇ ਪਾਸਾਰਾ। ਸਾਧ ਸੰਗਤ ਜੀ, ਉਹ ਕਹਿੰਦਾ ਜਿਹੜੇ ਸਿਰ ਤੇ ਕੇਸ ਹੈ ਤੁਹਾਡੇ, ਇਹਦੇ ਮੈਨੂੰ ਰੱਸੇ ਵੱਟ ਕੇ ਦਓਗੇ ਤੇ ਇਹਦੀਆਂ ਮੈਂ ਫਿਰ ਘੋੜੀਆਂ ਕੱਲ੍ਹ ਨੂੰ ਤੁਹਾਡੇ ਖੇਤਾਂ 'ਚ ਨਹੀਂ ਆਉਣਗੀਆਂ। ਇਹ ਗੱਲ ਹੁਣ ਸਿੱਖਾਂ ਨੂੰ ਚੁਭੀ ਜਦੋਂ ਉਹਨੇ ਕੇਸਾਂ ਦੇ ਮਾਰੇ 12 ਕਿਹਾ। ਸਾਧ ਸੰਗਤ ਜੀ, ਹੁਣ ਭਾਈ ਮਾਲੀ ਸਿੰਘ ਨੇ ਬਾਬਾ ਤਾਰਾ ਸਿੰਘ ਵਾਲਾ ਨੂੰ ਇਹ ਗੱਲ ਦੱਸੀ। ਬਾਬਾ ਤਾਰਾ ਸਿੰਘ ਵਾਲਾ ਨੇ ਬਾਬਾ ਬਘੇਲ ਸਿੰਘ ਤੇ ਸਰਦਾਰ ਅਮਰ ਸਿੰਘ ਨੂੰ ਦੱਸੀ। ਬਾਬਾ ਬਘੇਲ ਸਿੰਘ ਕਹਿੰਦੇ ਆਪਾਂ ਕੰਮ ਹੀ ਖਤਮ ਕਰ ਦਿੰਦੇ। ਬਾਬੇ ਬਘੇਲ ਸਿੰਘ ਨੇ ਹੁਣ ਰਾਤ ਚੁਰਾਈਆਂ, ਚੋਰੀ ਕੀਤੀਆਂ ਨੇ ਸਾਹਿਬ ਰਾਏ ਦੀਆਂ ਘੋੜੀਆਂ, ਤੇ ਸਾਧ ਸੰਗਤ ਜੀ ਉਹ ਵੇਚ ਆਏ ਨੇ। ਆਹ ਪਟਿਆਲੇ ਦਾ ਰਹਿਣ ਵਾਲਾ ਸਰਦਾਰ ਆਲਾ ਸਿੰਘ ਦੇ ਕੋਲ ਘੋੜੀਆਂ। ਲੇਕਿਨ ਸਾਧ ਸੰਗਤ ਜੀ, ਇੱਥੇ ਗੋਲਕ 'ਚ ਬਦੀ ਦੀ ਮਾਇਆ ਨਹੀਂ ਮਨਜ਼ੂਰ, ਇੱਥੇ ਨੇਕੀ ਦੀ ਮਾਇਆ ਮਨਜ਼ੂਰ ਹੈ। ਜੇ ਕੋਈ ਆਪਣੀ ਮਿਹਨਤ ਕਰਕੇ 10 ਰੁਪਏ ਵੀ ਪਾਉਂਦਾ, ਉਹ ਵੀ ਇੱਥੇ ਪ੍ਰਵਾਨ ਆ। ਪਰ ਸਾਧ ਸੰਗਤ ਜੀ, ਉਹ ਕਰਦਾ ਸੀ ਤੰਗ ਸਾਹਿਬ ਰਾਏ ਚੌਧਰੀ, ਤੇ ਇਸ ਕਰਕੇ ਸਿੱਖਾਂ ਨੇ ਵੀ ਫਿਰ ਆਪਣਾ ਵਰਤਿਆ ਵਰਤੀਜਾ। ਹੁਣ ਸਾਧ ਸੰਗਤ ਜੀ, ਜਿਹੜੇ ਘੋੜੀਆਂ ਦੇ ਮਿਲੇ ਨੇ ਪੈਸੇ, ਉਹ ਬਾਬਾ ਬਘੇਲ ਸਿੰਘ ਨੇ ਪਾਤੇ ਨੇ ਬਾਬਾ ਤਾਰਾ ਸਿੰਘ ਦੀ ਗੋਲਕ 'ਚ। ਸਾਧ ਸੰਗਤ ਜੀ, ਹੁਣ ਇਧਰੋਂ ਸਾਹਿਬ ਰਾਏ ਚੌਧਰੀ ਗਿਆ ਪੱਟੀ, ਪੱਟੀ ਦਾ ਰਹਿਣ ਵਾਲਾ ਜਾਫਰ ਬੇਗ ਲੱਗੀ ਹੋਈ ਕਚਹਿਰੀ 'ਚ ਜਾ ਕੇ ਉਹਨੇ ਕਿਹਾ, ਉਹ ਜਾਫਰ ਬੇਗ ਸਿਆਂ, ਆਪਣੀ ਇੰਨੀ ਯਾਰੀ ਏ। ਤੇ ਉਹ ਜਾਫਰ ਬੇਗ ਨੇ ਸਭ ਤੋਂ ਪਹਿਲਾਂ ਪੁੱਛਿਆ, ਚੌਧਰੀ, ਇਹ ਕੀ ਹੋਇਆ ਤੇਰੇ ਨਾਲ? ਤੂੰ ਤੇ ਇੰਨਾ ਚੌਧਰੀ ਆ, ਤੇਰਾ ਇੰਨਾ ਨਾਮ ਸੀ, ਤੈਨੂੰ ਇੰਨਾ ਨਿਚੋੜਿਆ ਕਿਹਨੇ? ਤੇ ਸਾਧ ਸੰਗਤ ਜੀ, ਉਹਨੇ ਉੱਤਰ ਦਿੱਤਾ, ਕਹਿੰਦਾ ਉਹਨੇ ਆਪਦੀਆਂ ਕਰਤੂਤਾਂ ਤੇ ਦੱਸੀਆਂ ਨਹੀਂ, ਉਹਨੇ ਸਿੱਖਾਂ ਦੀ ਦੱਸਤੀ ਕਿ ਮੇਰੀਆਂ ਘੋੜੀਆਂ ਪਟਿਆਲੇ ਵੇਚ ਆਏ ਆ। ਉਹਨੇ ਹੁਣ ਦੱਸਿਆ ਸਿੱਖਾਂ ਨੂੰ, ਉਹ ਕਹਿੰਦਾ ਕਿ ਇਹ ਲੈਣਾ ਆਪਾਂ ਬਦਲਾ, ਜਿਹੜੀਆਂ ਉਹਨੇ ਮੇਰੀਆਂ ਵੇਚੀਆਂ ਨੇ ਘੋੜੀਆਂ। ਜਾਫਰ ਬੇਗ ਤੇ ਇਹ ਸਾਹਿਬ ਰਾਏ ਚੌਧਰੀ, ਜਿਹਦੇ ਵਿੱਚ ਜਾਫਰ ਬੇਗ ਦੇ ਦੋ ਭਤੀਜੇ, ਦੋ ਭਰਾ ਤੇ 500 ਜਵਾਨ ਨਾਲ। ਇਹ ਤੁਰੇ ਨੇ ਪੱਟੀ ਤੋਂ ਪਿੰਡ ਮਾੜੀ ਕੰਬੋਕੀ ਆਏ ਨੇ। ਇੱਥੋਂ ਦੇ ਦੋ ਚੌਧਰੀਆਂ ਦੀ ਸਲਾਹ ਲਈ, ਉਹ ਬੜੇ ਸਿਆਣੇ ਚੌਧਰੀ ਸੀ। ਉਹ ਕਹਿੰਦੇ, ਉਹਨਾਂ ਨੂੰ ਆ ਕੇ ਕਿਹਾ ਕਿ ਆਪਾਂ ਕਰਨਾ ਹਮਲਾ ਬਾਬਾ ਤਾਰਾ ਸਿੰਘ ਵਾਲਾ ਦੇ ਡੇਰੇ 'ਚ। ਤੇ ਉਹਨਾਂ ਨੇ ਅੱਗੋਂ ਉਹ ਕਿਹਾ ਕਿ ਜੇ ਨਹੀਂ ਕਰਨਾ ਹਮਲਾ ਤੇ ਹੁਣ ਨਾ ਜਾਓ, ਜਦੋਂ ਰਾਤ ਦਾ ਤੀਜਾ ਕੁ ਪਹਿਰ ਚੱਲੂਗਾ ਤੁਹਾਨੂੰ ਉਦੋਂ ਜਾਓਗੇ, ਤੇ ਉਦੋਂ ਉਹ ਆਪ ਕਿਤੇ ਹੋਣਗੇ, ਸ਼ਸਤਰ ਬਸਤਰ ਕਿਤੇ ਹੋਣਗੇ ਸਿੰਘਾਂ ਦੇ। ਨਹੀਂ ਸਾਧ ਸੰਗਤ, ਇਤਿਹਾਸ ਕਹਿੰਦਾ ਕਿ ਉਦੋਂ 12, 12:30 ਨਗਾਰੇ ਦੀ ਚੋਟ ਖੜਕ ਜਾਂਦੀ ਸੀ। ਅੱਜ ਵੀ ਸਾਧ ਸੰਗਤ ਜੀ, ਦਲ ਪੰਥਾਂ 'ਚ ਜਿਹੜੇ ਡੇਰੇ ਨੇ ਉੱਥੇ ਵੀ ਅੱਜ ਵੀ ਨਗਾਰੇ ਦੀਆਂ ਚੋਟਾਂ ਅੰਮ੍ਰਿਤ ਵੇਲੇ ਖੜਕ ਜਾਂਦੀਆਂ ਨੇ। ਮੇਰੇ ਨਾਲ ਨਿਭਾ ਰਿਹਾ ਸੇਵਾ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਕਰਨ ਸਿੰਘ। ਆਪਣਾ ਪੱਕਾ ਨਿਤਨੇਮ ਹੈ, 2-2:30 ਵਜੇ ਉੱਠਣਾ ਹੀ ਉੱਠਣਾ, ਆਪਣਾ ਨਿਤਨੇਮ ਕਰਕੇ ਮਹਾਰਾਜ ਦਾ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ ਫਿਰ ਵੀਰ ਨੇ। ਇਹ ਵੀਰ ਦਾ ਪੱਕਾ ਨੇਮ ਹੈ। ਹੁਣ ਸਾਧ ਸੰਗਤ ਜੀ, ਉਹ ਕਹਿੰਦਾ ਕਿ ਤੁਸੀਂ ਜਾਣਾ ਰਾਤ ਦੇ ਤੀਜੇ ਪਹਿਰ। ਰਾਤ ਤੇ ਉਹ ਰਹਿ ਪਿੰਡ ਮਾੜੀ ਕੰਬੋਕੀ। ਜਦੋਂ ਰਹਿ ਮਾੜੀ ਕੰਬੋਕੀ, ਰਾਤ ਦਾ ਦੂਜਾ ਪਹਿਰ ਹੋਇਆ ਜੇ ਖਤਮ, ਤੀਜਾ ਪਹਿਰ ਚੱਲਣ ਦਿਆ। ਟਾਈਮ ਦੱਸਿਆ ਗਿਆ 12, 12:30 ਦਾ। ਸਾਧ ਸੰਗਤ ਜੀ, ਹੁਣ ਬਾਬਾ ਤਾਰਾ ਸਿੰਘ ਵਾਂ ਦੇ ਡੇਰੇ ਨੂੰ ਪਏ ਨੇ ਤੁਰ। ਉਧਰੋਂ ਸਰਦਾਰ ਬਘੇਲ ਸਿੰਘ ਉੱਠਿਆ। ਅੰਮ੍ਰਿਤ ਵੇਲੇ ਹੋਰ ਵੀ ਸਿੰਘ ਉੱਠੇ ਨੇ 12, 12:30 ਦੇ ਵਜੇ ਟਾਈਮ ਦੇ ਨਾਲ ਡੇਰੇ 'ਚ ਖੜਕੀ ਹੈ ਨਗਾਰੇ ਦੀ ਚੋਟ। ਸਾਧ ਸੰਗਤ ਜੀ, ਬਾਬਾ ਬਘੇਲ ਸਿੰਘ ਹੁਣ ਆਏ ਨੇ ਪਿੰਡ ਇਥੋਂ ਭੁੱਸਿਆਂ ਦੇ ਨੇ ਤੇ ਉਹ ਬਾਬਾ ਤਾਰਾ ਸਿੰਘ ਵਾਂ ਦੇ ਡੇਰੇ 'ਚ ਰਹਿੰਦੇ ਨੇ। ਉਹ ਕੋਈ 1.5-2 ਕਿਲੋ ਮੀਲ ਦੇ ਵਕਬੇ ਤੇ ਇੱਥੇ ਆ ਚੁੱਕੇ ਨੇ। ਉਹਨਾਂ ਦੇ ਹੱਥ 'ਚ ਪਾਣੀ ਵਾਲਾ ਗੜਵਾ। ਬਾਪੂ ਸੋਹਣ ਸਿੰਘ ਸੀਤਲ ਨੇ ਆਪਣੀ ਕਲਮ ਤੋਂ ਵਾਰ ਇੰਜ ਲਿਖੀ।
ਉਹ ਉੱਠਿਆ ਤੜਕੇ ਪਹਿਰ ਦੇ, ਉਹ ਜੋਧਾ ਬਲੀ ਜਵਾਨ, ਉਹਨੇ ਜਲ ਦਾ ਗੜਵਾ ਭਰ ਲਿਆ, ਉਹ ਚੱਲਿਆ ਬਾਹਰ ਮੈਦਾਨ। 7 ਫੁੱਟ ਨੇਜਾ ਜਵਾਨ ਦਾ, ਉਹ ਤੱਕੇ ਵਾਲੇ ਸਮਾਨ, ਮਾਤ ਪਾਈ ਲੌ ਤਾਰਿਆਂ, ਤੱਕ ਤੱਕ ਕੇ ਸ਼ਰਮਾਨ, ਮੋਢੇ ਲੱਦੀ ਜਤੀ ਦੇ, ਤੀਰ ਸਣੇ ਕਮਾਨ, ਲਿਪਟੇ ਜਿਵੇਂ ਸਪੋਲੀਏ, ਬਈ ਚੰਦਨ ਦੇ ਸੰਗ ਆਣ, ਧਾਨ ਚੜ੍ਹੀ ਤਲਵਾਰ, ਧਾਨ ਚੜ੍ਹੀ ਸਰਦਾਰ, ਝੂਟੇ ਲਵੇ ਕਿਰਪਾਨ, ਇਉਂ ਨੀਲੇ ਦਸਤਾਰ ਤੇ ਚੱਕਰ ਸੋਭਾ ਖਾਣ।
ਉਪਮਾ ਸੁੱਝੀ ਕਵੀ ਨੂੰ, ਪੀਂਘ ਪਈ ਅਸਮਾਨ, ਦੂਰ ਹੋਇਆ ਸੰਗ ਜੇ ਜਦ ਡੇਰਿਓਂ, ਦੁਸ਼ਮਣ ਪਹੁੰਚਿਆ ਆਣ, ਘੋੜਿਆਂ ਦੇ ਸੁੰਬ
ਫੜਕਦੇ,
ਧਰਤੀ ਨੂੰ ਕੰਬਾਣ, ਵੈਰੀ ਚੜ੍ਹ ਕੇ ਆ ਗਿਆ ਚੜ੍ਹਦੇ ਜਿਵੇਂ ਤੂਫਾਨ। ਉਹ ਡੱਕ ਖਲੋਤਾ ਤਲਾਂ ਨੂੰ, ਕੱਲਾ ਮਰਦ ਜਵਾਨ, ਜੂਝੇਗਾ ਸਿੰਘ ਸੀਤਲਾ, ਕੱਲਾ ਜਹਾਨ।
ਕੱਲਾ ਕਰੂ ਜਹਾਨ।
ਸਾਧ ਸੰਗਤ ਜੀ, ਹੁਣ ਬਾਬਾ ਬਘੇਲ ਸਿੰਘ ਦੇ ਹੱਥ 'ਚ ਪਾਣੀ ਵਾਲਾ ਗੜਵਾ ਤੇ ਉਹ 'ਚ ਭਰਿਆ ਹੋਇਆ ਪਾਣੀ। ਹੁਣ ਸਾਧ ਸੰਗਤ ਜੀ, ਬਾਬਾ ਬਘੇਲ ਸਿੰਘ ਨੂੰ ਥੋੜ੍ਹੀ ਜਿਹਾ ਆਉਂਦਾ ਕਿ ਜਿਵੇਂ ਵੈਰੀ ਆਉਣ ਡਿਆ, ਘੋੜੇ ਦੇ ਸੁੰਬ ਖੜਕਣ ਡੇ ਨੇ ਤੇ ਬਾਬਾ ਬਘੇਲ ਸਿੰਘ ਸਮਝਦਾ ਦੇ ਵੈਰੀ ਆਉਣ ਡਿਆ। ਬਾਬਾ ਬਘੇਲ ਸਿੰਘ ਦੇ ਹੱਥ 'ਚ ਪਾਣੀ ਵਾਲਾ ਗੜਵਾ। ਬਾਬਾ ਬਘੇਲ ਸਿੰਘ ਕਹਿੰਦੇ ਕਿ ਮੈਂ ਉਧਰ ਡੇਰੇ ਵਾਲੇ ਸਿੰਘਾਂ ਨੂੰ ਜਾ ਕੇ ਦੱਸਦਾ, ਪਰ ਸਾਧ ਸੰਗਤ 1.5-2 ਮੀਲ ਦਾ ਵਕਬਾ, ਇੰਨੀ ਦੂਰ ਬਾਬਾ ਬਘੇਲ ਸਿੰਘ ਆ ਗਏ ਸਨ। ਕਹਿੰਦੇ ਨਹੀਂ, ਭਾਵੇਂ ਮਰਾਂ ਭਾਵੇਂ ਜੀਣਾ, ਰਹਿਣਾ ਇੱਥੇ ਹੀ ਆ। ਤੇ ਹੁਣ ਬਾਬਾ ਬਘੇਲ ਸਿੰਘ ਦੇ ਭੱਜ ਕੇ ਆ ਗਿਆ ਘੋੜਾ ਲਾਗੇ, ਉਹਦੇ ਉੱਤੇ ਬੈਠੇ ਜਾਫਰ ਬੇਗ ਦੇ ਦੋਵੇਂ ਭਤੀਜੇ। ਬਾਬਾ ਬਘੇਲ ਸਿੰਘ ਦੇ ਹੱਥ ਪਾਣੀ ਵਾਲਾ ਗੜਵਾ। ਸਾਧ ਸੰਗਤ ਜੀ, ਬਾਬਾ ਬਘੇਲ ਸਿੰਘ ਨੇ ਲਾਹ ਕੇ ਮੋਢੇ ਤੋਂ ਬੰਦੂਕ, ਇੱਕ ਲਪਾਈ ਹੋਈ ਮੋਢੇ ਤੇ ਬੰਦੂਕ, ਮਗਰ ਪਾਇਆ ਹੋਇਆ ਮੋਢੇ ਤੇ ਤੀਰਾਂ ਵਾਲਾ ਭੱਠਾ। ਇੰਨੇ ਚਿਰ ਨੂੰ ਬਾਬਾ ਬਘੇਲ ਸਿੰਘ ਨੇ ਲਾਹ ਕੇ ਮੋਢੇ ਤੋਂ ਬੰਦੂਕ ਆਉਂਦੀ ਹੋਈ ਮੁਗਲਾਂ ਦੀ ਟੋਲੀ ਨੂੰ ਸੂਚਨਾ ਦੇਣ ਲਈ ਕਿ ਸਿੰਘ ਅਜੇ ਜਾਗਦੇ ਆ, ਸਿੰਘ ਨਹੀਂ ਸੁੱਤੇ। ਹੁਣ ਸਾਧ ਸੰਗਤ ਜੀ ਆਉਣ ਕਰਕੇ ਤਾੜ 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 ਕਰਕੇ ਗੋਲੀਆਂ ਦੇ ਫੈਰ ਕੱਢਿਆ ਤੇ ਸਾਧ ਸੰਗਤ ਇੱਧਰ ਨੂੰ ਜਵਾਹਰ ਨੇ ਪੜਿਆ ਧਰਤੀ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਤੇ ਅੰਦਰ ਪੜਿਆ ਦੁਕਾਲੰ ਦਇਆਲੰ ਸਦਾ ਅੰਗ ਅਭੰਗੰ।
ਪ੍ਰਣਾਸੀ ਸਰੂਪੇ ਸੰਗੇ ਵਿਭੂਤੇ।
ਉਹਨੇ ਛੱਡ ਕੇ ਜੈਕਾਰਾ, ਮਾਰ ਕੇ ਲਲਕਾਰਾ, ਜਿਵੇਂ ਆਇਆਂ ਦਾ ਕੀਤਾ ਸਵਾਗਤ। ਉਸ ਵੇਲੇ ਦੇ ਨਕਸ਼ੇ ਨੂੰ ਕਵਿਤਾ ਦੀਆਂ ਲਾਈਨਾਂ ਤੇ ਬਾਬਾ ਬਾਜ ਸਿੰਘ ਦਾ ਹਜੂਰੀ ਕਵੀਸ਼ਰ ਜਥਾ ਹੇ ਆਇਓ ਬੇਨਤੀ ਕਰਦਾ।
ਚੱਲਿਆ ਮੈਦਾਨ ਸੂਰਮਾ ਪੈਰ ਦੇ ਤੜਕੇ ਜੀ, ਆਉਂਦਾ ਜਦ ਵੇਖੇ ਵੈਰੀ ਅਗਲੇ ਤੋਂ ਚੜ੍ਹ ਕੇ ਜੀ, ਆਉਂਦਾ ਜਦ ਵੇਖੇ ਵੈਰੀ।
ਉਹ ਕਰਕੇ ਬੰਦੂਕ ਸਿੱਧੀ ਚਾੜਤਾ ਗੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਚੱਲਿਆ ਮੈਦਾਨ ਸੂਰਮਾ ਪੈਰ ਦੇ ਤੜਕੇ ਜੀ, ਆਉਂਦਾ ਜਦ ਵੇਖੇ ਵੈਰੀ ਅਗਲੇ ਤੋਂ ਚੜ੍ਹ ਕੇ ਜੀ, ਆਉਂਦਾ ਜਦ ਵੇਖੇ ਵੈਰੀ।
ਉਹ ਕਰਕੇ ਬੰਦੂਕ ਸਿੱਧੀ ਚਾੜਤਾ ਗੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਉਹ ਡੇਰੇ ਨੂੰ ਘੇਰਾ ਪਾਉਣ ਲਈ ਆ ਜਾਓ ਚੜ੍ਹ ਰਾਤ ਜੇ, ਹੁਣ ਤਾਂ ਮਾੜੀ ਤੇਰੀ ਖਾਨਾ ਪਰਾਤ ਓਏ, ਹੁਣ ਤਾਂ ਮਾੜੀ ਤੇਰੀ।
ਉਹ ਪੈ ਗਿਆ ਫਿਕਰ ਖਾਨ ਨੂੰ ਸਿੰਘਾਂ ਦੀ ਸੁਣ ਬੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਕੱਢਿਆ ਜਾਂ ਸਿੰਘਾਂ ਨੇ ਗੋਲੀਆਂ ਜੋਸ਼ 'ਚ ਆ ਕੇ ਜੀ, ਭਤੀਜੇ ਜੋ ਜ਼ਫਰ ਬੇਗ ਤੇ ਸੁੱਟੇ ਭੜਕਾ ਕੇ ਜੀ, ਭਤੀਜੇ ਜੋ ਜ਼ਫਰ ਬੇਗ ਤੇ।
ਉਹ ਭੱਜਦੇ ਕਈ ਜਾਨ ਬਚਾ ਕੇ ਛੱਡਦੇ ਲੋਕ ਜੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਉਹ ਪੈ ਗਏ ਸਿੰਘ ਮੁਗਲਾਂ ਉੱਤੇ ਲੈ ਕੇ ਤਲਵਾਰ ਜੀ, ਪਾ ਗਿਆ ਅੰਤ ਸ਼ਹੀਦੀ ਕਈਆਂ ਨੂੰ ਮਾਰ ਸੀ, ਪਾ ਗਿਆ ਅੰਤ ਸ਼ਹੀਦੀ।
ਉਹ ਵਰ ਗਿਆ ਸਿੰਘ ਸ਼ੇਰ ਸੂਰਮਾ ਮੌਤ ਦੀ ਡੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਉਧਰ ਸਿੰਘ ਡੇਰੇ ਵਾਲੇ ਖਬਰਾਂ ਓ ਪਾ ਕੇ ਤੇ, ਕਰਕੇ ਜਦ ਬਿਜਲੀ ਵਾਂਗੜ ਵੈਰੀ ਸਿਰ ਆ ਕੇ ਤੇ, ਕਰਕੇ ਜਦ ਬਿਜਲੀ ਵਾਂਗੜ।
ਉਹ ਲੱਗ ਪਏ ਸਿੰਘ ਪਲ ਵਿੱਚ ਖੇਡਣ ਖੂਨ ਦੀ ਹੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਸਿੰਘ ਦੇ ਅੱਗੇ ਗਈ ਨਾ ਪੀਛ ਜਵਾਨਾਂ ਦੀ, ਫੇਰਾਂਗੀ ਅੱਜ ਖਾਨਾਂ ਤਾਈਂ, ਫੇਰਾਂਗੀ ਅੱਜ ਖਾਨਾਂ ਤਾਈਂ, ਪੈ ਗਈ ਅੱਜ ਜਾਨਾਂ ਦੀ, ਫੇਰਾਂਗੀ ਅੱਜ ਖਾਨਾਂ ਤਾਈਂ।
ਉਹ ਲੱਗ ਪਏ ਸਿੰਘ ਪਲ ਵਿੱਚ ਖੇਡਣ ਖੂਨ ਦੀ ਹੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਸਾਧ ਸੰਗਤ ਜੀ, ਹੁਣ ਬਾਬੇ ਬਘੇਲ ਸਿੰਘ ਨੇ ਆਇਆਂ ਦਾ ਕੀਤਾ ਜੇ ਸਵਾਗਤ। ਇਧਰੋਂ ਜਦੋਂ ਜੈਕਾਰਾ ਛੱਡਿਆ ਨਾ ਜ਼ੋਰ ਵਿੱਚ ਦੀ, ਤੇ ਡੇਰੇ ਵਾਲੇ ਸਿੰਘਾਂ ਨੂੰ ਪਤਾ ਲੱਗ ਗਿਆ ਕਿ ਇਹ ਇਸ਼ਾਰਾ ਬਾਬੇ ਬਘੇਲ ਸਿੰਘ ਦਾ ਤੇ ਵੈਰੀ ਚੜ੍ਹ ਕੇ ਆ ਗਿਆ। ਉਧਰੋਂ ਨਾਲ ਹੀ ਆਏ ਭੱਜ ਗਏ ਡੇਰੇ ਵਾਲੇ ਸਿੰਘ, ਉਹਨਾਂ ਨੇ ਵੀ ਕੀਤਾ ਆਇਆਂ ਦਾ ਸਵਾਗਤ। ਉਧਰ ਭੜਕਾ ਭੜਕਾ ਕੇ ਸੁੱਟੇ, ਹੁਣ ਕੋਈ ਨਹੀਂ ਖਾਲੀ ਜਾਣ ਦਿੱਤਾ। ਉਹਨਾਂ ਦਾ ਗਿਆ ਤੇ ਸਾਧ ਸੰਗਤ ਜ਼ਫਰ ਬੇਗ, ਕਈ ਤੇ ਭੱਜ ਗਏ ਜਾਨ ਬਚਾ ਕੇ। ਹੁਣ ਸਾਧ ਸੰਗਤ ਜੀ, ਉਹ ਕਹਿੰਦੇ ਜਦੋਂ ਬਾਬੇ ਬਘੇਲ ਸਿੰਘ ਨੂੰ ਵੇਖਿਆ ਤੇ ਉਹ ਕਹਿੰਦੇ ਬਸ ਪਵਾੜੇ ਦੀ ਗਾੜੀ ਇਹ ਹੋਈ, ਕੰਮ ਹੀ ਮੁੱਕ ਗਿਆ। ਜੇ ਅੱਧੇ ਇਹਨੂੰ ਮਾਰਤਾ, ਅੱਧਾ ਕੰਮ ਹੀ ਗਿਆ। ਤੇ ਹੁਣ ਸਾਧ ਸੰਗਤ ਕਹਿੰਦੇ ਇਹ ਗਿਆ, ਇਹ ਤੋਂ ਬਾਅਦ ਆਪਾਂ ਬਾਬਾ ਤਾਰਾ ਸਿੰਘ ਨੂੰ ਫੜਿਆ ਤੇ ਬਾਅਦ ਵਿੱਚ ਸਾਰਾ ਕੰਮ ਖਤਮ। ਇਹਨਾਂ ਵੀ ਪਤਾ ਕਿ ਜੇ ਅਸੀਂ ਜਾਣਾ ਵਾਪਸ ਨਹੀਂ। ਹੁਣ ਸਾਧ ਸੰਗਤ ਜੀ, ਉਧਰੋਂ ਜ਼ਕਰੀਆ ਖਾਨ ਦਾ ਰਾਜ ਹੁੰਦਾ ਸੀ। ਸਾਧ ਸੰਗਤ, ਜ਼ਕਰੀਆ ਖਾਨ ਹੁਕਮ ਮੋਮਨ ਖਾਨ, ਫਿਰ ਮੋਮਨ ਖਾਨ ਨੇ ਚੜ੍ਹਾਈ ਕੀਤੀ ਸਿੰਘਾਂ ਦੇ 2000 ਸਿੰਘ ਲਈ, ਮੁਗਲ ਲੈ ਕੇ ਸਿੰਘਾਂ ਤੇ ਚੜ੍ਹਾਈ ਕੀਤੀ। ਜਦੋਂ ਮੋਮਨ ਖਾਨ ਵੀ ਅੱਗੋਂ ਮੁੜ ਕੇ ਆਇਆ, ਫਿਰ ਵੀ ਸਾਧ ਸੰਗਤ ਜੀ ਕੋਈ ਦਿਖਿਆ। ਮੋਮਨ ਖਾਨ ਨੇ ਘੱਲਿਆ ਤੱਕੀ ਬੇਗ ਨੂੰ। ਤੱਕੀ ਬੇਗ ਨੇ ਅੱਗੋਂ ਸਾਧ ਸੰਗਤ ਜੀ ਉਹ ਵੀ ਮੁੜ ਆਇਆ, ਉਹਦੇ ਨਾਲ ਜਿੰਨੇ ਗਏ ਉਹ ਵੀ ਅਗਲਿਆਂ ਨੇ ਅੱਗੋਂ ਭੜਕਾ ਕੇ ਘੱਲੇ। ਹੁਣ ਸਾਧ ਸੰਗਤ ਜੀ, ਫਿਰ ਮੋਮਨ ਖਾਨ ਘੱਲਿਆ ਦੂਜੇ ਮੁਰੀਦ ਖਾਨ ਨੂੰ। ਮੁਰੀਦ ਖਾਨ ਜਦੋਂ ਘੱਲਿਆ ਤੇ ਸਾਧ ਸੰਗਤ ਜੀ, ਉਦੋਂ ਬਾਬਾ ਤਾਰਾ ਸਿੰਘ ਵਾਂ ਦਾ ਉਹਦੇ ਨਾਲ ਟਾਕਰਾ ਹੋਇਆ। ਅੰਤ ਵਿੱਚ ਪਹਿਲਾਂ ਤਾਂ ਟਾਕਰੇ ਕੀਤੇ ਸਨ, ਜਦੋਂ ਆਖਰ ਫੌਜ ਗਈ ਇਧਰੋਂ ਭੱਜ, ਸਾਧ ਸੰਗਤ ਬਾਬਾ ਤਾਰਾ ਸਿੰਘ ਵਾਂ ਨੇ ਕਈਆਂ ਨੂੰ ਸ਼ਹੀਦ ਕਰਕੇ ਆਪ ਵੀ ਸ਼ਹਾਦਤ ਦਾ ਜਾਮ ਪੀ ਗਏ। ਉਹ ਸੀ 1726 ਈਸਵੀ ਨੂੰ ਬਾਬਾ ਤਾਰਾ ਸਿੰਘ ਵਾਂ ਸ਼ਹਾਦਤ ਦਾ ਜਾਮ ਪੀਂਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ, ਗਾਮ ਸਮਤ ਬਖਸ਼ਿਸ਼ ਕਰਨੀ ਸਤਿਗੁਰੂ ਜੀ ਬਖਸ਼ਣਹਾਰ ਨੇ, ਆਪ ਸਭਾ ਸੰਗਤਾਂ ਨੇ ਬਖਸ਼ ਲੈਣਾ। ਸੋ ਆਓ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਈਏ। ਇੱਕ ਵਾਰੀ ਵਾਹ ਸੀਸ ਬਖਸ਼ੋ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲਾ ਸਗਲ ਜਗਤ ਚੰਗਿਆਈਆਂ ਬੁਰਿਆਈਆਂ।
ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ।